ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਏ ਹੋਏ ਹਾਂ ਆਪਾਂ ਪਿੰਡ ਭੰਮੇ ਖੁਰਦ ਬਾਈ ਕੋਲੇ। ਬਾਈ ਦੱਸੋ ਤੁਹਾਨੂੰ ਕਿੰਨੇ ਪਸ਼ੂ ਬਾਈ ਦੇ ਰਪੀਟਰ ਸੀ? ਕੈ ਪਸ਼ੂ ਰਪੀਟਰ ਸੀ ਬਾਈ?
ਸਾਡੇ ਤਿੰਨ ਪਸ਼ੂ ਰਪੀਟਰ ਸੀ।
ਤਿੰਨ ਪਸ਼ੂ ਰਪੀਟਰ ਸੀ। ਤੇ ਹੁਣ ਆਪਾਂ ਕਿੰਨੇ ਪਸ਼ੂ ਦਾ ਇਲਾਜ ਕੀਤਾ ਜੀ?
ਹੁਣ ਆਪਾਂ ਤੀਜੇ ਚੌਥੇ ਪਸ਼ੂ ਦਾ ਉਹ ਕਰਿਆ, ਦੋ ਆਪਾਂ ਚੈੱਕ ਕਰਾ ਲਏ 3 ਮਹੀਨੇ ਦੀ।
ਬਾਈ ਦੇ ਤਿੰਨ ਪਸ਼ੂ ਖਰਾਬ ਸੀਗੇ। ਪਹਿਲਾਂ ਬਾਈ ਨੇ ਇਹਦੇ ਸੱਦਿਆ। ਇਹ ਅੱਜ ਕਿੰਨੇ ਮਹੀਨੇ ਦੀ ਗੱਭਣ ਹੋ ਗਈ?
ਇਹ ਲਗਭਗ 5 ਮਹੀਨੇ ਦੀ ਗੱਭਣ।
5 ਮਹੀਨੇ ਦੀ। ਇਹ 3 ਮਹੀਨੇ ਦੀ ਚੈੱਕ ਪਾਸ ਹੋਈ ਹੈ ਕੰਪਲੀਟ, ਅਸੀਂ ਕਰਕੇ ਗਏ ਹਾਂ। ਹੁਣ ਇਹ 5 ਮਹੀਨੇ ਦੀ ਗੱਭਣ ਹੈ। ਉਸ ਤੋਂ ਬਾਅਦ ਇਹਦੀ ਏਆਈ ਕੀਤੀ। ਇਹ ਕਿੰਨੇ ਮਹੀਨੇ ਦੀ ਗੱਭਣ ਹੋ ਗਈ?
ਇਹ ਲਗਭਗ 4 ਮਹੀਨੇ ਦੀ ਗੱਭਣ ਹੈ।
4 ਮਹੀਨੇ ਦੀ ਇਹ ਅੱਜ ਚੈੱਕ ਪਾਸ ਹੋ ਗਈ। ਅੱਜ ਜਿਹੜੀ ਤੀਜੀ ਦਾ ਇਲਾਜ ਸ਼ੁਰੂ ਕੀਤਾ ਹੈ, ਉਹ ਵੀ ਕਿੰਨੇ ਚਿਰ ਤੋਂ ਰਪੀਟਰ ਸੀ ਉਹ?
ਉਹ ਸਾਲ ਤੋਂ, ਇਹ ਵੀ ਸਾਲ ਸਾਲ ਤੋਂ ਬਾਅਦ।
ਸਾਲ ਸਾਲ ਦੀਆਂ ਤਿੰਨੇ ਰਪੀਟਰ ਸੀ। ਅੱਜ ਉਹਦਾ ਵੀ ਟ੍ਰੀਟਮੈਂਟ ਕੀਤਾ ਹੈ। ਬਾਬਾ ਨਾਨਕ ਕਿਰਪਾ ਕਰੂਗਾ, ਆਉਣ ਵਾਲੇ 40 42 ਦਿਨਾਂ ਤੋਂ ਉਹਨੂੰ ਵੀ ਚੈੱਕ ਪਾਸ ਕਰਾਂਗੇ। ਬਾਕੀ ਕਿੱਦਾਂ ਸਾਡਾ ਨੰਬਰ ਕਿੱਥੋਂ ਮਿਲਿਆ ਤੈਨੂੰ?
ਫੇਸਬੁੱਕ ਤੋਂ ਮਿਲਿਆ ਸੀ।
ਫੇਸਬੁੱਕ ਤੋਂ ਮਿਲਿਆ। ਵੈਸੇ ਤਾਂ ਆਪਣੀ ਜਾਣ ਪਛਾਣ
ਬਾਕੀ ਜਾਣ ਪਛਾਣ ਪਹਿਲਾਂ ਸੀ, ਤਾਂ ਤੋਂ ਜੌਂਡੀਅਰ ਟਰੈਕਟਰ ਲੈਤਾ ਸੀ ਤਾਂ ਵੀ ਜਾਣ ਪਛਾਣ ਸੀ, ਬਾਕੀ ਫੇਸਬੁੱਕ ਤੋਂ।
ਇਹ ਬਾਈ ਨਾਲ ਜੌਂਡੀਅਰ ਟਰੈਕਟਰ ਕਰਕੇ ਜਾਣ ਪਛਾਣ ਸੀ, ਬਟ ਜਦੋਂ ਇਹ ਬਾਈ ਨੇ ਹੁਣ ਕਨੈਕਟ ਕੀਤਾ, ਲਗਭਗ ਆਪਾਂ ਨੂੰ ਮਿਲਿਆ ਨੇ ਵੀ 6 ਮਹੀਨੇ ਹੋਏ ਆ।
ਹਾਂ, 6 ਮਹੀਨੇ ਹੋ ਗਏ।
6 ਮਹੀਨਿਆਂ ਚ ਇਹ 6 ਮਹੀਨੇ ਦੀ ਗੱਭਣ ਹੋ ਗਈ, ਇਹ 4 ਦੀ ਹੋ ਗਈ, ਉਹਦਾ ਅੱਜ ਇਲਾਜ ਕੀਤਾ ਹੈ। ਧੰਨਵਾਦ ਦੋਸਤੋ। ਬਹੁਤ।
ਹਾਂ। 79903। ਹਾਂ। ਅੱਛਾ ਡਾਕਟਰ ਸਾਹਿਬ, ਹੋ ਗਿਆ। ਵਿੱਚ ਨਾ ਡਾਕਟਰ ਆਉਂਦੇ ਆ।